ਫਰੀਕੋਟ ਦੇ ਵਪਾਰੀ ਨੂੰ ਬਲੈਕਮੇਲ ਕਰਨ ਵਾਲੇ ਗੈਂਗ ਦਾ ਫਰੀਕੋਟ ਪੁਲਿਸ ਵੱਲੋਂ ਪਰਦਾਫਾਸ਼ ਇਸ ਮਾਮਲੇ ਦੇ ਵਿੱਚ ਦੋ ਕਾਂਗਰਸੀ ਸਾਬਕਾ ਸਰਪੰਚਾਂ ਦਾ ਨਾਂ ਆਇਆ ਸਾਹਮਣੇ ਤੁਸੀਂ ਜੁੜਿਆ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਸਭਦਾ ਸੁਵਾਹ ਕਰਦਾ ਹੈ ਫਰੀਕੋਟ ਪੁਲਿਸ ਵੱਲੋਂ ਲਗਾਤਾਰ ਮਾੜੀਆਂ ਅਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਤਹਿਤ ਹੀ ਇੱਕ ਬਲੈਕਮੇਲ ਕਰਨ ਵਾਲੇ ਗੈਂਗ ਨੂੰ ਕਾਬੂ ਕੀਤਾ ਗਿਆ ਜਿਸ ਦੇ ਵਿੱਚ ਛੇ ਲੋਕਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ ਤਿੰਨ ਮਹਿਲਾਵਾਂ ਹਨ ਅਤੇ ਇਸ ਵਿੱਚੋਂ ਦੋ ਕਾਂਗਰਸੀ ਸਾਬਕਾ ਸਰਪੰਚਾਂ ਜਿਨ੍ਹਾਂ ਦਾ ਨਾਮ ਸਾਹਮਣੇ ਆਇਆ ਹੈ ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਫਰੀਕੋਟ ਦੇ ਇੱਕ ਵਪਾਰੀ ਜੋ ਕਿ ਕਿਸੇ ਧਾਰਮਿਕ ਸੰਸਥਾ ਨਾਲ ਜੁੜਿਆ ਹੋਇਆ ਸਨ ਧਾਰਮਿਕ ਸੰਸਥਾ ਦੇ ਨਾਲ ਸੰਬੰਧਿਤ ਕੋਈ ਵੀਡੀਓ ਦੱਸ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਅਤੇ 15 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਅਤੇ 8 ਲੱਖ ਰੁਪਏ ਅਜੇ ਤੱਕ ਦਿੱਤਾ ਗਿਆ ਸੀ ਉਸ ਸਮੇਂ ਜਿਹੜਾ ਫਰੀਕੋਟ ਪੁਲਿਸ ਵੱਲੋਂ ਇੱਕ ਕਾਰਵਾਈ ਕੀਤੀ ਗਈ ਹੈ ਅਤੇ ਇਸ ਵਾਰੀ ਵੱਲੋਂ ਫ੍ਰੀਕ ਕੋਡ ਪੁੱਛਦੇ ਮਾਮਲਾ ਇਹ ਧਿਆਨ ਵਿੱਚ ਲਿਆਂਦਾ ਅਤੇ ਉਸ ਤੋਂ ਬਾਅਦ ਇਹ ਸਾਰੀ ਕਾਰਵਾਈ ਨਿਕਲ ਕੇ ਸਾਹਮਣੇ ਆਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ 6 ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਨ੍ਹਾਂ ਦੇ ਵਿੱਚ ਤਿੰਨ ਮਹਿਲਾਵਾਂ ਨੇ ਅਤੇ ਦੋ ਸਾਬਕਾ ਸਰਪੰਚ ਨੇ ਜੋ ਕਾਂਗਰਸ ਪਾਰਟੀ ਨਾਲ ਸੰਬੰਧਤ ਹਨ। ਪੁੱਛਦਾ ਕਹਿਣਾ ਕਿ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਹੋਰ ਡੰਗਾਈ ਨਾਲ ਜਿਹੜੀ ਇਸ ਮਾਮਲੇ ਦੇ ਵਿੱਚ ਪੁੱਛਗਛ ਕੀਤੀ ਜਾਵੇਗੀ। ਤੁਸੀਂ ਦੇਖੋ ਇਹ ਤਸਵੀਰਾਂ ਅਤੇ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰਦੀ ਹੈ ਫਰੀਦਕੋਟ ਪੁਲਿਸ ਅ ਜਿਵੇਂ ਕਿ ਤੁਸੀਂ ਜਾਣਦੇ ਹੋ ਜੇ ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤਦੀ ਨਾਲ ਕੰਮ ਕਰਦੀ ਹੈ ਐਸਐਸਪੀ ਡਾਕਟਰ ਪ੍ਰਗਿਆ ਜਾਨਦੀ ਬੜੀ ਸਟ੍ਰਿਕ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ ਕੱਲ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਇੱਕ ਗੈਂਗ ਹੈਗਾ ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜਿਹੇ ਮੈਟਰਸ ਦੇ ਵਿੱਚ ਬਣਾ ਕੇ ਇਹ ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਇਕਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਇਹਦੇ ਵਿੱਚ ਹੀ ਗੱਲ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜ ਇੱਕ ਗਿਰੋ ਨੂੰ ਕਾਬੂ ਕੀਤਾ ਗਿਆ ਜਿਦੇ ਵਿੱਚ 6 ਜਣੇ ਨੇ ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਆਂ ਨੇ ਹੋਏ ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਹੇ ਸੀਗੇ ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਦੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਹੇ ਸੀਗੇ 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ ਬਾਅਦ ਚੋ ਨੇਗੋਸ਼ੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ ਤੇ ਕੱਲ ਲੇਟ ਈਵਨਿੰਗ ਐਸ ਐਚਓ सदर ਨੇ ਤੇ ਡੀ ਐਸ ਪੀ ਸਿਟੀ ਇਹਨਾਂ ਵੱਲੋਂ ਇਸ ਗਰੁੱਪ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 6 ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਇਹਨਾਂ 6 ਜਣਿਆਂ ਨੂੰ ਦੋਸ਼ੀਆਂ ਨੂੰ ਅ ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ ਸ਼ਿਕਾਇਤਕਰਤਾਵਾਂ ਨੂੰ ਜਿਹੜੀ ਅ ਤੱਕ ਮੰਗੀ ਗਈ ਪਿੱਤੀ ਜਾ ਚੁੱਕੀ ਸੀ ਇਹਨਾਂ ਨੂੰ ਪਲੇਟ ਮੰਗੀ ਇਹ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਨਾਲ ਇਨ ਟੱਚ ਦੇ ਵਿੱਚ ਸੀਗਾ ਤੋਂ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ ਟਰੈਪ ਕਰਕੇ ਪੁਲਿਸ ਵੱਲੋਂ ਕਿਸੇ ਦਾ ਕੋਈ ਕ੍ਰਿਟੀਕਲ ਲਿੰਕ ਕਨੈਕਸ਼ਨ ਨਹੀਂ ਏਦਾਂ ਦਾ ਕੋਈ ਪੋਲਿਟੀਕਲ ਕਨੈਕਸ਼ਨ ਹੈ ਸੱਚ ਨਹੀਂ ਹੈ ਬਟ ਫਰਦਰ ਕਿਉਂਕਿ ਇਹ ਹਜੇ ਬਿਲਕੁਲ ਹੀ ਨੈਸ਼ਨ ਸਟੇजेस ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ ਅਜ ਇਹਨਾਂ ਵੀ ਕੋਈ ਕੇਸਸ ਨੇ ਜਿਹੜੇ ਇਦਾਂ ਦੇ ਕੋਈ ਧਿਆਨ ਦੇ ਵਿੱਚ ਆਂਦੇ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਜੁੜੇ ਰਹਿ ਸਕਦਾ ਹੈ ਜਿਆ ਰਿਹਾ ਕਿ ਇਹ ਸਾਬਕਾ ਸਰਪੰਚ ਜਿਹੜੇ ਸਾਬਕਾ ਸਰਪੰਚ ਸਮਾਂਲੇ ਵਿੱਚ ਉਹ that is a part of investigation ਅਸੀਂ ਉਹਨਾਂ ਨੂੰ ਅਜਾ ਵੈਰੀਫਾਈ ਕਰ ਰਹੇ ਹਾਂ ਕੌਣ ਹੈ ਕੀ ਹੈ ਕੀ ਨਹੀਂ ਹੈ ਸਰ ਜਿਹੜੀ ਇਹ ਬਲੈਕਮੇਲਿੰਗ ਹੋਈ ਕੀ ਮਾਮਲਾ ਕੀ ਸੀ ਪੂਰਾ ਥੋੜਾ ਦੱਸ ਸਕਦੇ ਇੱਕ ਇਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨ ਧਾਮ ٹرسٹ ਹੈਗਾ ਜੀ ٹرسٹ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ٹرسٹ ਦੇ ਵਿੱਚ ਕੋਈ ਮਤਲਬ ਮਤਲਬ ٹرسٹ ਦੇ ਨਾਲ ਕੋਈ ਰਿਲੇਟਿਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨੈਸੈਸਰੀ ٹرسٹ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਰਸਨਲ ਹੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਹੈ ਬਿਲਕੁਲ ਪੁਲਿਸ ਵੱਲੋਂ ਕੋਈ ਹਨੀ ਟ੍ਰੈਪ ਦਾ ਮਾਮਲਾ ਨਹੀਂ ਹੈਗਾ ਵੀ ਉਹਦਾ ਕੋਈ ਐਕਚੁਅਲ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਲ ਸੀ ਜੀਆਂ ਤਾਂ ਵੈਸੇ ਹੀ ਗੱਲ ਸਿਰ ਡਰਾ ਰਹੇ ਉਹ ਇਹ ਸਿਰਫ ਹਜੇ ਤੱਕ ਜਿੰਨਾ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੱਕਨੇ ਸੀ ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲੱਤਾ ਸੀਗਾ ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਸਿਚੂ ਚੁੱਕੀਆਂ 6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਐਂਡ ਨੈਕਸਟ ਕੋਰਸ ਆਫ ਇਨਵੈਸਟੀਗੇਸ਼ਨ ਜਾਰੀ ਹੈਗੀ ਜੋ ਵੀ ਨੈਕਸਟ ਮਹਿਲਾਾਂ ਇਸ ਵਿੱਚ ਰੈਸਟ ਕੀਤੀਆਂ ਨੇ ਉਹਨਾਂ ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੇ ਜੀ ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰਨੀਆਂ ਸੀਗੀਆਂ ਤੰਗ ਪ੍ਰੇਸ਼ਾਨ ਕਰਨ ਵਾਸਤੇ ਅਨੈਸੈਸਰੀ